ਹੈ ਨਾ, ਹੁਣ ਥੋੜਾ ਥੋੜਾ ਕਰਕੇ ਮੋੜੀ ਜਾ, ਮੋੜੀ ਜਾ, ਮੋੜੀ ਜਾ ਕਿ ਮਹਾਰਾਜ ਤੂੰ ਇੰਨਾ ਦਿੱਤਾ, ਇਹਦੇ ਬਦਲੇ ਆਹ ਕਰ ਲਿਆ, ਇਹਦੇ ਬਦਲੇ ਆਹ ਨੇਮ ਕਰ ਲਿਆ, ਇਹਦੇ ਬਦਲੇ ਆਹ ਕਰ ਲਿਆ, ਇਹਦੇ ਬਦਲੇ ਆਹ ਕਰ ਲਿਆ। ਇੱਕ ਤੇ ਆਹ ਤਰੀਕਾ ਹੈ, ਪਰ ਸੱਚੀ ਗੱਲ ਏ, ਇਦਾਂ ਜੇ ਅਸੀਂ ਮੋੜਨ ਤੇ ਆਵਾਂਗੇ, ਮੋੜ ਸਕਦੇ ਹੀ ਕੋਈ ਨਹੀਂ, ਸਕਦੇ ਹੀ ਨਹੀਂ। ਲੇਖੇ ਜੋਖਿਆਂ ਦੇ ਵਿੱਚ ਆ ਹੀ ਨਹੀਂ ਸਕਦੇ। ਹਾਂਜੀ, ਜੋ ਉਹਨੇ ਦਿੱਤੀਆਂ ਦਾਤਾਂ ਦੱਸੋ, ਜਿੰਨੀਆਂ ਦਾਤਾਂ ਦਿੱਤੀਆਂ ਉਹਨਾਂ ਤੇ ਸ਼ੁਕਰਾਨਾ ਵੀ ਨਹੀਂ ਕਰ ਸਕਦੇ ਆਪਾਂ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਜੋ ਉਹਨੇ ਦਿੱਤਾ ਹੈ, ਤੂੰ ਉਹਦਾ ਫਿਰ ਅਹਿਸਾਨ ਮੋੜੀ ਚੱਲ। ਤੂੰ ਇੰਨਾ ਦਿੱਤਾ, ਮੈਂ ਇੰਨੀ ਬਾਣੀ ਪੜ੍ਹ ਲਈ, ਤੂੰ ਇੰਨਾ ਦਿੱਤਾ, ਮੈਂ ਇੰਨੀ ਬਾਣੀ, ਇੰਨਾ ਨਿਤਨੇਮ ਕਰ ਲਿਆ। ਜਾਂ ਤੇ ਇੱਕ ਢੰਗ ਤਰੀਕਾ ਇਹ, ਲੇਖੇ ਜੋਖਿਆਂ 'ਚ ਪੈ ਜਾ ਉਹਦੇ ਨਾਲ। ਪਰ ਲੇਖੇ ਜੋਖਿਆਂ 'ਚ ਜੇ ਪਵੇਂਗਾ, ਵਾਰੀ ਆਉਣੀ ਕੋਈ ਨਹੀਂ। ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਲੇਖੈ ਕਤੇ ਨਾ ਸਾਰੇ।